ਇਹ ਗਰਾਊਂਡ ਰਿਐਲਿਟੀ, ਇੱਥੇ ਨੰਗਲ ਕਰਾਰ ਖਾਂ ਪਿੰਡ ਆ, 80% ਉਹਨਾਂ ਦੀ ਐਸਸੀ ਵੋਟ ਆ। ਤੇ ਕੱਲ ਤੁਸੀਂ ਕਿਤੇ ਨਾ ਪੰਜਾਬੀ tv USA ਤੇ ਉਹਨਾਂ ਦੀ ਵੀਡੀਓ ਦੇਖੋਗੇ ਤੇ ਬੀਬੀਆਂ ਨੂੰ ਸਵਾਲ ਕੀਤਾ ਗਿਆ ਵੀ 1000 ਰੁਪਇਆ ਮਿਲੋ, ਕਹਿੰਦੇ ਸਾਨੂੰ ਨਾ 1000 ਰੁਪਇਆ ਚਾਹੀਦਾ, ਨਾ ਸਾਨੂੰ ਦਾਣੇ ਚਾਹੀਦੇ ਫ੍ਰੀ, ਸਾਨੂੰ ਕੰਮ ਚਾਹੀਦਾ, ਰੁਜ਼ਗਾਰ ਚਾਹੀਦਾ, ਅਸੀਂ ਪਿੰਡ ਬਚਾਉਣੇ ਆ। ਔਰ ਦੁਆਬੇ ਵਿੱਚ ਮੈਂ ਤੁਹਾਨੂੰ ਇਹ ਦੱਸਣੀ ਚਾਹੁੰਦਾ ਵੀ ਮਾਝੇ ਮਾਲਵੇ ਤਾਂ ਬਹੁਤ ਵੱਡੇ ਇਕੱਠ ਬੀਬੀਆਂ ਦੇ ਹੁੰਦੇ ਹੋਣਗੇ। ਇੱਕ ਦੁਆਬੇ ਦੇ ਵਿੱਚ 20 ਤਰੀਕ ਨੂੰ ਤੁਹਾਨੂੰ ਬੀਬੀਆਂ ਦੇ ਮੋਢਿਆਂ ਦੇ ਉੱਤੇ ਝੰਡੇ ਨਜ਼ਰ ਆਉਣਗੇ। ਹਾਂਜੀ, ਬਹੁਤ ਬਹੁਤ ਧੰਨਵਾਦ।
ਦੇਖੋ, ਇਹ 'ਚ ਕੋਈ ਸ਼ੱਕ ਨਹੀਂ। ਪਹਿਲੀ ਗੱਲ ਤਾਂ ਜਿਹੜਾ ਐਸਕੇਐਮ ਆ, ਉਹਨੇ ਵੀ ਸੱਦਾ ਦਿੱਤਾ ਹੋਇਆ ਵਾ, ਕੇਐਮਐਮ 'ਚ ਅਸੀਂ ਕੰਮ ਕਰਦੇ ਹਾਂ, ਅਸੀਂ ਵੀ ਸੱਦਾ ਦਿੱਤਾ ਹੋਇਆ, ਡੱਲੇਵਾਲ ਸਾਹਿਬ ਨੇ ਵੀ ਸੱਦਾ ਦਿੱਤਾ ਹੋਇਆ ਵਾ। ਜਦੋਂ ਪੰਜਾਬ ਦੀ ਜ਼ਮੀਨ ਦੀ ਗੱਲ ਆਉਂਦੀ ਆ ਤੇ ਪੰਜਾਬ ਦੀ ਗੱਲ ਆਉਂਦੀ ਆ, ਉਦੋਂ ਮਤਭੇਦ ਸਾਡੇ ਛੋਟੇ ਆ, ਉਹ ਵੱਡੀ ਗੱਲ ਨਹੀਂ। ਅਸੀਂ ਮਤਭੇਦ ਨੂੰ ਇੱਕ ਪਾਸੇ ਰੱਖ ਕੇ, ਅਸੀਂ ਤਾਂ ਆਪਾਂ ਆਪਸ ਵਿੱਚ ਬਹੁਤ ਵਾਰੀ ਬੋਲਣਾ ਵਾ, ਲੜਨਾ ਵਾ, ਝਗੜਨਾ ਵਾ, ਉਹ ਵੱਖਰੀ ਗੱਲ ਆ, ਅਸੀਂ ਲੜਦੇ ਝਗੜਦੇ ਰਵਾਂਗੇ। ਪਰ ਜਦੋਂ ਪੰਜਾਬ ਦੀ ਜ਼ਮੀਨ ਡਾਕਾ ਮਾਰਨ ਤੇ ਆ ਗਈ ਸਰਕਾਰ, ਦਿੱਲੀ ਵਾਲੇ ਸਾਨੂੰ ਲੁੱਟਣ ਤੇ ਆ ਗਏ ਆ, ਫਿਰ ਸਾਡਾ ਫਰਜ਼ ਬਣਦਾ ਵਾ ਅਸੀਂ ਆਪਦੀਆਂ ਲੜਾਈਆਂ ਨੂੰ ਪਾਸੇ ਰੱਖ ਕੇ ਅਸੀਂ ਸਭ ਤੋਂ ਪਹਿਲਾਂ ਸਰਕਾਰ ਨਾਲ ਮੱਥਾ ਲਾਈਏ। ਤੇ ਤੁਹਾਨੂੰ ਅਸੀਂ ਯਕੀਨ ਦਿਵਾਉਣੇ ਆ, ਜਿੰਨਾ ਅਸੀਂ ਰਸਤੇ 'ਚ ਰਾਏ ਸਾਹਿਬ ਨਾਲ ਮੈਂ ਗੱਲ ਕਰਦਾ ਸੀ ਵੀ ਤਿੰਨ ਕਾਨੂੰਨਾਂ ਤੋਂ ਬਾਅਦ ਇਹ ਪਹਿਲੀ ਵਾਰੀ ਲੈਂਡ ਪੂਲਿੰਗ ਵਾਲੇ ਮਸਲੇ ਤੇ ਇੰਨਾ ਜੋਸ਼ ਆ ਨੌਜਵਾਨਾਂ 'ਚ, ਇੰਨੀ ਚੋਭ ਆ ਮਸਲੇ ਦੀ। ਸੋ ਬੇਫਿਕਰ ਰਹੋ, ਦਿੱਲੀ ਵਾਲਿਆਂ ਨੂੰ ਦਿੱਲੀ ਦੇ ਰਾਹ ਵੀ ਵਿਖਾਵਾਂਗੇ ਤੇ ਲੈਂਡ ਪੂਲਿੰਗ 'ਚੋਂ 1 ਇੰਚ ਵੀ ਜ਼ਮੀਨ ਨਹੀਂ ਜਾਣ ਦਿਆਂਗੇ। ਇਹ ਕਿਸਾਨ ਜਥੇਬੰਦੀਆਂ ਦਾ ਵਾਅਦਾ ਤੁਹਾਡੇ ਸਾਰੇ ਮੀਡੀਆ ਵਾਲੇ ਭਰਾਵਾਂ ਨਾਲ, ਪੂਰੇ ਪੰਜਾਬ ਵਾਲੇ ਵਾਸੀਆਂ ਨਾਲ।
ਦੇਖੋ, ਪੰਜਾਬ ਦਾ ਹਰ ਇੱਕ ਕਿਸਾਨ, ਹਰ ਇੱਕ ਮਜ਼ਦੂਰ ਅੱਜ ਜਾਗ ਪਿਆ। ਅੱਜ ਉਹ ਲੋਕ ਇਸ ਰੈਲੀ 'ਚ ਆਏ ਨੇ ਜਿਨ੍ਹਾਂ ਦੀ ਜ਼ਮੀਨ ਨਹੀਂ ਵੀ ਆਈ। ਇਹਦਾ ਮਤਲਬ ਹਰ ਇੱਕ ਨੌਜਵਾਨ, ਅੱਜ ਇਹ ਨੌਜਵਾਨ ਨੇ ਸਾਰੇ, ਹਰ ਨੌਜਵਾਨ ਇਹ ਸਮਝਦਾ ਕਿ ਸਾਡੀਆਂ ਜ਼ਮੀਨਾਂ ਤੇ ਦਿੱਲੀ ਵਾਲਿਆਂ ਦੀ ਜਿਹੜੀ ਮੈਲੀ ਅੱਖ ਹੈ, ਅਸੀਂ ਬਿਲਕੁਲ ਨਹੀਂ ਉਹ ਪੈਣ ਦੇਣੀ, 1 ਇੰਚ ਵੀ ਜ਼ਮੀਨ ਨਹੀਂ ਦੇਣੀ। ਇਹ ਪੰਜਾਬ ਲਈ ਬੜੀ ਘਾਤਕ ਪਾਲਿਸੀ ਲੈ ਕੇ ਆਏ ਨੇ। ਇਹ ਦਿੱਲੀ ਦੇ ਧਾੜਵੀ ਜਿਹੜੇ, ਉਹਨਾਂ ਦੀ ਪਾਲਿਸੀ, ਉਹਨਾਂ ਦੇ ਹੱਥ ਠੋਕੇ ਬਣ ਕੇ ਸਾਡੇ ਪੰਜਾਬ ਵਾਲੇ ਭਗਵੰਤ ਮਾਨ, ਉਹਨਾਂ ਦਾ ਟੋਲਾ ਸਾਰਾ ਹੀ, ਜਿੰਨੇ 92 94 ਨੇ, ਸਾਰਿਆਂ ਨੇ ਹੀ ਗੋਡੇ ਟੇਕਤੇ ਨੇ ਉਹਨਾਂ ਦੇ ਅੱਗੇ। ਔਰ ਇਹ ਕਹਾਂਗਾ ਕਿ ਉਹਨਾਂ ਦੇ ਅੱਗੇ ਵਿਛ ਗਏ ਨੇ ਔਰ ਇਹ ਪੰਜਾਬ ਦਾ ਨੁਕਸਾਨ ਕਰਨਗੇ। ਅੱਜ ਦੇ ਨੌਜਵਾਨਾਂ ਦੇ ਇਕੱਠ ਨੇ ਦੱਸਤਾ ਵੀ 1 ਇੰਚ ਵੀ ਜ਼ਮੀਨ ਨਹੀਂ ਦੇਵਾਂਗੇ। ਔਰ 20 ਅਗਸਤ ਨੂੰ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਕੁੱਕੜ ਪਿੰਡ, ਔਰ ਉਹ ਲਾ ਮਿਸਾਲ ਹੋਏਗਾ, ਪੰਜਾਬ ਦੀ ਸਰਕਾਰ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕਾ ਦੇਗਾ। ਵੀ ਜਿਹੜਾ ਤੁਸੀਂ ਕਹਿੰਦੇ ਹੋ, ਇੱਕ ਹੋਰ ਵੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਉਸ ਦਿਨ ਸਾਰੇ ਹੀ ਜਿਹੜੇ ਦੁਆਬੇ ਦੇ ਪਿੰਡ ਜਿੰਨੇ ਵੀ ਆ ਰਹੇ ਨੇ, ਉਹਨਾਂ ਦੇ ਜਿੰਨੇ ਦੀ ਜ਼ਮੀਨੀ ਕਿਸਾਨਾਂ ਦੀ ਜ਼ਮੀਨ ਆ ਰਹੀ ਹੈ, ਇਸ ਪਾਲਿਸੀ ਦੇ ਅਧੀਨ ਨੋਟੀਫਾਈ ਕੀਤੀ ਗਈ ਆ, ਉਹ ਸਾਰੇ ਕਿਸਾਨ ਵੀ ਇੱਕ ਮੰਚ ਤੇ ਉੱਥੇ ਹੋਣਗੇ। ਅਸੀਂ ਸਰਕਾਰ ਨੂੰ ਖੁੱਲ੍ਹਾ ਚੈਲੰਜ ਕਰਦੇ ਹਾਂ ਆਪਣੇ ਮਾਧਿਅਮ ਰਾਹੀਂ ਵੀ ਲਿਆਓ ਤੁਸੀਂ ਜਿਹੜੇ ਤੁਹਾਡੇ ਪੱਖ 'ਚ ਹੈ, ਅਸੀਂ 100 ਦੇ 100% ਕਿਸਾਨ ਉੱਥੇ ਮੰਚ ਲਾਵਾਂਗੇ ਔਰ ਵਿਖਾਵਾਂਗੇ ਉਹਨੂੰ। ਸਾਰੇ ਪ੍ਰੈਸ ਵਾਲੇ ਵੀ ਸਵਾਲ ਕਰਕੇ ਪੁੱਛਣਗੇ ਵੀ ਤੁਹਾਡੀ ਕਿੰਨੀ ਕਿੰਨੀ ਜ਼ਮੀਨ ਆਈ, ਉਹ ਦੱਸਣਗੇ ਵੀ ਕਿਹੜੇ ਨਗਰ ਤੋਂ ਆਏ ਨੇ ਤੇ ਕਿੰਨੀ ਜ਼ਮੀਨ ਆਈ ਹੈ। ਭਗਵੰਤ ਮਾਨ ਦੀ ਸਰਕਾਰ ਉਹਨਾਂ ਨੂੰ ਲੈ ਕੇ ਆਵੇ ਸਾਡੇ ਸਾਹਮਣੇ, ਜਿਹੜਾ ਝੂਠ ਬੋਲ ਬੋਲ ਕੇ, ਜਿਹੜੇ ਕਿ ਇਹਨਾਂ ਦੇ ਲਾਲੇ ਨੇ, ਉਹਨਾਂ ਦੇ ਨਾਂ ਲਿਖੇ ਹੋਏ ਨੇ ਸਾਰੇ, ਕੋਈ ਜੈਨ ਨੇ, ਕੋਈ ਅਗਰਵਾਲ ਨੇ, ਜਿਹੜੇ ਕਿ ਆਮ ਆਦਮੀ ਪਾਰਟੀ ਵਾਲੇ ਨੇ, ਔਰ ਉਹਨਾਂ ਦਾ ਨਾਂ ਲਿਖ ਕੇ ਕੋਈ ਲੁਧਿਆਣੇ ਦਾ, ਕੋਈ ਪਟਿਆਲੇ ਦਾ ਜ਼ਿਕਰ ਦੇਈ ਜਾਂਦੇ ਨੇ ਝੂਠ ਬੋਲ ਕੇ। ਉਹ ਲੈ ਕੇ ਆਉਣ ਸਾਹਮਣੇ, ਦੱਸਣ, ਅੱਜ ਇਹ ਡਿਬੇਟ ਚ ਆਵੇ ਗੱਲ, ਇਹ ਸਾਹਮਣੇ ਆਵੇ ਦੁਨੀਆ ਦੇ ਵਿੱਚ ਭਈ ਇਹ ਸਰਕਾਰ ਕਿੰਨਾ ਕੁ ਸੱਚ ਬੋਲਦੀ, ਕਿੰਨਾ ਕੁ ਝੂਠ। ਉਹ 20 ਅਗਸਤ ਨੂੰ ਨਜ਼ਰ ਆਏਗਾ ਔਰ 1 ਇੰਚ ਵੀ ਜ਼ਮੀਨ ਜਿਹੜੀ ਆ ਉਹ ਪੰਜਾਬ ਦੀ ਨਹੀਂ ਜਾਣ ਦੇਵਾਂਗੇ।